ਹਜ਼ਾਰ ਰੁਪਏ ਪ੍ਰਿੰਟ ਵਾਲੀ ਸਾਊਂਡ ਬਾਰ ਬਿਲਕੁਲ ਇਹਨਾਂ ਨੂੰ ਆਪਾਂ ਨੇ ਕਰਤੀ ਗਿਫਟ। ਕਿਸ਼ਤ ਬਣਦੀ ਹੈ ਸਾਰੀ ਹੋਈ ਬਾਈ ਤੇਈ ਸੌ ਰੁਪਏ ਮਹੀਨੇ ਦੀ ਕਿਸ਼ਤ ਬਣਦੀ ਹੈ ਆਈਫੋਨ ਦੀ। ਦੋਸਤੋ, ਬਲਵਿੰਦਰ ਵੀਰ ਜੀ ਆਏ ਨੇ, ਨਾਲ ਆਏ ਨੇ ਉਹਨਾਂ ਦਾ ਬੇਟਾ ਹਰਲੀਨ ਔਰ ਨਾਲ ਆਏ ਨੇ ਉਹਨਾਂ ਦੇ ਦੋਸਤ। ਇਹ ਆਏ ਨੇ ਸਿਆੜ ਤੋਂ, ਸਿਆੜ ਪਿੰਡ ਤੋਂ ਆਏ ਨੇ ਔਰ ਬਹੁਤ ਹੀ ਸ਼ਾਨਦਾਰ ਇਹਨਾਂ ਨੇ ਲਿਆ। ਇਹ ਆਏ ਸੀ ਪੁਰਾਣਾ ਫੋਨ ਲੈਣ ਲਈ ਐਪਲ ਦਾ। ਜਦੋਂ ਇਹਨਾਂ ਨੂੰ ਸਮਝਾਇਆ ਕਿ ਪੁਰਾਣੇ ਫੋਨ ਨਾਲੋਂ ਨਵਾਂ ਹੀ ਲੈ ਲਓ, ਬਹੁਤ ਘੱਟ ਪੈਸੇ, ਮਤਲਬ ਕਿਸ਼ਤ ਬਣਦੀ ਹੈ ਸਾਰੀ ਹੋਈ ਬਾਈ ਤੇਈ ਸੌ ਰੁਪਏ ਮਹੀਨੇ ਦੀ ਕਿਸ਼ਤ ਬਣਦੀ ਹੈ। iphone 13, iphone 13 ਲਿਆ ਇਹਨਾਂ ਨੇ ਸ਼ਾਨਦਾਰ। ਨਾਲ ਇਹਨਾਂ ਨੇ ਲਿਆ ਓਰੀਜਨਲ ਅਡਾਪਟਰ ਸਤਾਰਾਂ ਸੌ ਰੁਪਏ ਦਾ ਔਰ ਆਪਣੇ ਵੱਲੋਂ Deepak telecom ਵੱਲੋਂ ਦਿੱਤੀ ਹੈ ਇਹਨਾਂ ਨੂੰ ਸਾਊਂਡ ਬਾਰ, ਮਤਲਬ ਗਿਆਰਾਂ ਹਜ਼ਾਰ ਰੁਪਏ ਪ੍ਰਿੰਟ ਵਾਲੀ ਸਾਊਂਡ ਬਾਰ ਬਿਲਕੁਲ ਇਹਨਾਂ ਨੂੰ ਆਪਾਂ ਨੇ ਕਰਤੀ ਗਿਫਟ। ਬਾਕੀ ਬਲਵਿੰਦਰ ਵੀਰ ਨਾਲ ਗੱਲ ਕਰਾਂਗੇ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਤੁਹਾਡੀ ਦੁਕਾਨ, ਬਹੁਤ ਵਧੀਆ ਲੱਗਿਆ ਜੀ ਤੁਹਾਡੀ ਦੁਕਾਨ ਤੇ, ਬਹੁਤ ਵਧੀਆ ਜੀ।
ਹੈ ਜੀ? ਠੀਕ ਲੱਗਿਆ? ਤੁਸੀਂ ਸਾਡੀਆਂ ਰੀਲਾਂ ਦੇਖਦੇ ਹੋ?
ਬਹੁਤ ਦੇਖਦੇ ਹਾਂ ਜੀ, ਤਾਂ ਹੀ ਆਇਆ ਜੀ ਦੇਖ ਕੇ।
ਹੈ ਜੀ? ਲਾਈਕ ਵੀ ਕਰਦੇ ਹੋ?
ਲਾਈਕ ਵੀ ਕਰਦੇ ਆ, ਸ਼ੇਅਰ ਵੀ ਕੀਤੀਆਂ ਹੋਈਆਂ ਨੇ ਜੀ।
ਕਮੈਂਟ ਕਰਦੇ ਹੋ ਇੱਕ ਅੱਧੇ ਤੇ ਕਿ ਨਹੀਂ?
ਕਮੈਂਟ ਤਾਂ ਉਹ ਬਸ ਕਰਦੇ ਹੀ।
ਹੁਣ ਅੱਜ ਤੋਂ ਬਾਅਦ ਕਮੈਂਟ ਵੀ ਕਰਿਓ, ਕਿੱਦਾਂ ਦਾ ਮਹਿਸੂਸ ਹੋਇਆ ਲਿਖ ਦਿਓ।
ਕਮੈਂਟ ਵੀ ਕਰ ਦਾਂਗੇ। ਬਹੁਤ ਵਧੀਆ ਹੋਇਆ ਜੀ, ਕੋਈ ਗੱਲ ਨਹੀਂ।
ਬੈਡ ਮਹਿਸੂਸ ਹੋਇਆ, ਬੈਡ ਲਿਖ ਦਿਓ, ਕੋਈ ਪਰਵਾਹ ਨਹੀਂ ਹੈਗੀ ਆਪਾਂ ਨੂੰ।
ਨਹੀਂ ਨਹੀਂ ਨਹੀਂ, ਬੈਡ ਜੇ ਬੈਡ ਹੁੰਦਾ ਫਿਰ ਤੁਹਾਡੇ ਕੋਲੇ ਆਉਂਦੇ ਕਾਹਤੇ ਜੀ?
ਹਾਂ, ਠੀਕ ਹੈ। ਹਾਂ ਵੀ ਹਰਲੀਨ, ਕਿਵੇਂ ਲੱਗਿਆ?
ਬਹੁਤ ਘੈਂਟ ਹੈ ਜੀ।
ਘੈਂਟ ਆ ਕੰਮ?
ਹਾਂਜੀ, ਫੁੱਲ ਐਨ।
ਹੁਣ ਵੀਹ ਪੱਚੀ ਬੰਦਿਆਂ ਨੂੰ ਕਰਦੀ ਅੱਜ ਸ਼ੇਅਰ, ਤੇਰੀ ਵੀਡੀਓ ਪੈ ਰਹੀ ਹੈ ਰਾਤ ਨੂੰ।
ਠੀਕ।
ਠੀਕ ਹੈ, ਬਹੁਤ ਵਧੀਆ ਲੱਗਿਆ ਜੀ ਇਹਨਾਂ ਨਾਲ। ਜੈ ਮਾਤਾ ਦੀ ਜੀ, ਜੈ ਮਾਤਾ ਦੀ।